ਕਰਾ ਰਹੇ ਹੈਗੇ ਔਰ ਕੱਲ੍ਹ ਰੁੱਕਾ ਵੀ ਭੇਜਿਆ ਗਿਆ ਸੀਗਾ ਤੇ ਰੁੱਕੇ ਦੇ ਉੱਤੇ ਉਹ ਕਰਦੇ ਹੋਏ ਅੱਜ ਉਹਨਾਂ ਨੇ ਐਕਟ ਕੀਤਾ ਹੈਗਾ ਤੇ ਉੱਥੋਂ ਨੇ ਜਿਹੜੇ ਤਪੇ ਦੇ ਮੁਲਾਜ਼ਮ ਆ ਕੇ ਗਏ ਹੈਗੇ। ਲੱਖਾ ਸਿੰਘ ਸਿਧਾਣਾ ਦੇ ਹੂਬਹੂ ਜਿਸ ਤਰੀਕੇ ਦੇ ਨਾਲ ਕਿਹਾ ਸੀ ਮੇਰੇ ਤੇ ਤਸ਼ੱਦਦ ਹੋਇਆ ਹੈਗਾ, ਉਹ ਸਾਰੇ ਦੇ ਸਾਰੇ ਉਹਨਾਂ ਨੇ ਬਿਆਨ ਕਲਮਬੱਧ ਕੀਤੇ ਹੈਗੇ। ਇੱਕ ਤਾਂ ਇਹ ਗੱਲ ਆ ਜਾਂਦੀ ਹੈਗੀ, ਦੂਸਰੀ ਗੱਲ ਆ ਜਾਂਦੀ ਕਿ ਅਸੀਂ ਜਿਹੜੇ ਡੀਐਸਪੀ ਸਤਵੀਰ ਸਿੰਘ ਹੈਗਾ, ਉਹਨੂੰ ਅਸੀਂ ਦੱਸਣਾ ਕਿ ਧਮਕੀ ਕਿਵੇਂ ਦੇਈਦੀ ਹੈਗੀ, ਜਿਹੜਾ ਬਰਨਾਲੇ ਦਾ ਹੈਗਾ, ਕਿ ਉਹ ਕਹਿ ਰਿਹਾ ਸੀ ਕਿ ਜੇ ਲੱਖਾ ਸਿੰਘ ਸਿਧਾਣਾ ਜਾਂ ਕੋਈ ਵੀ ਬੰਦਾ ਇਹਦੇ ਖਿਲਾਫ, ਸਾਡੇ ਖਿਲਾਫ, ਬਰਨਾਲਾ ਪੁਲਿਸ ਦੇ ਖਿਲਾਫ ਕੋਈ ਵੀ ਕੋਈ FIR ਜਾਂ ਕੋਈ ਵੀ ਕੇਸ ਲੌਜ ਕਰਾਊਗਾ ਜਾਂ ਪਰਸਿਊ ਕਰੂਗਾ, ਤਾਂ ਅਸੀਂ ਉਹਨੂੰ ਦੇਖਾਂਗੇ, ਉਹਨੂੰ ਚੱਕ ਕੇ ਅਸੀਂ ਕਹਿੰਦੇ ਹੁਣ ਇਹਦੇ ਨਾਲ ਖੜੇ ਨੂੰ ਚੱਕ ਕੇ ਤੇ ਉਂਗਲ ਲਾ ਕੇ ਦਿਖਾਓ। ਅਸੀਂ ਕੱਲ੍ਹ DGP Punjab, SSP Barnala, SSP Bathinda, CM Punjab, ਮਾਨਯੋਗ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਕੀਤੀ ਹੈਗੀ, ਸਪੀਕਰ ਸਾਹਿਬ ਨੂੰ ਵੀ ਅਸੀਂ ਭੇਜ ਚੁੱਕੇ ਹਾਂਗੇ। ਔਰ ਮੈਂ ਦੱਸਣਾ ਚਾਹੁੰਦੇ ਹਾਂਗੇ ਕਿ ਤੁਸੀਂ ਇੱਥੇ ਦਾ ਛੱਡੋ, ਇੱਥੇ ਦਾ ਕਿਤੇ ਹਾਈ ਕੋਰਟ ਛੱਡੋ, ਤੁਹਾਨੂੰ ਸੁਪਰੀਮ ਕੋਰਟ ਦਾ ਰੈੱਡ ਐਂਟਰੀ ਤੁਹਾਡੀਆਂ ਜਿਹੜੀ ਤੁਹਾਡੀ ਹੈ ਨਾ ਜ਼ਿੰਦਗੀ ACR ਦੇ ਵਿੱਚ ਲਿਖਾਵਾਂਗੇ ਤੁਹਾਡੇ।